ਹਮਲ ਵਿੱਚ ਸ਼ੂਗਰ ਕਿਉਂ ਹੁੰਦੀ ਹੈ ਤੇ ਇਹਦਾ ਕਿੰਜ ਇਲਾਜ ਕੀਤਾ ਜਾ ਸਕਦਾ ਹੈ? ਹਮਲ ਦੇ ਦੌਰਾਨ ਤੁਹਾਡੇ ਜਿਸਮ ਨੂੰ ਮਾਂ ਤੇ ਬੱਚੇ ਦੋਵਾਂ ਨੂੰ ਗਜ਼ਾਈਅਤ ਦੇਣ ਵਾਸਤੇ ਇਜ਼ਾਫੀ ਤਾਕਤ ਦੀ ਜ਼ਰੂਰਤ ਹੁੰਦੀ ਹੈ ਤੇ ਇਸ ਮਕਸਦ ਵਾਸਤੇ ਤੁਹਾਡਾ ਜਿਸਮ ਜ਼ਿਆਦਾ ਸ਼ੂਗਰ ਜਿਹੜੀ ਜਜ਼ਬ ਕਰਦਾ ਹੈ, ਲੇਕਿਨ ਕਦੀ ਕਦੀ ਇਸ ਸ਼ੂਗਰ ਨੂੰ ਹਜ਼ਮ ਕਰਨ ਵਾਸਤੇ ਕਾਫੀ ਮਿਕਦਾਰ ਵਿੱਚ ਇਨਸੁਲਿਨ ਨਹੀਂ ਬਣਾ ਪਾਉਂਦਾ। ਇਨਸੁਲਿਨ ਉਹ ਹਾਰਮੋਨ ਹੈ ਜਿਹੜਾ ਸ਼ੂਗਰ ਨੂੰ ਸਾਡੇ ਜਿਸਮ ਦੇ ਖੁੱਲੀਆਂ 'ਚ ਐਂਟਰ ਕਰਦਾ ਹੈ। ਅਗਰ ਇਨਸੁਲਿਨ ਦੀ ਮਿਕਦਾਰ ਕਾਫੀ ਨਾ ਹੋਵੇ ਤੇ ਖੂਨ ਵਿੱਚ ਸ਼ੂਗਰ ਦੇ ਲੈਵਲ ਵੱਧ ਜਾਂਦੇ ਨੇ ਤੇ ਇਹਨੂੰ ਹਮਲ ਵਿੱਚ ਜ਼ਿਆਬਿਤਸ ਕਿਹਾ ਜਾਂਦਾ ਹੈ। ਇਹ ਬਿਮਾਰੀ ਜ਼ਿਆਦਾਤਰ ਹਮਲ ਦੀ ਦੂਸਰੀ ਜਾਂ ਤੀਸਰੀ ਸਮਾਹੀ ਵਿੱਚ ਹੁੰਦੀ ਹੈ। ਅਗਰ ਇਸ ਬਿਮਾਰੀ ਦਾ ਜਲਦੀ ਪਤਾ ਲੱਗ ਜਾਏ ਤੇ ਛੇਤੀ ਇਲਾਜ ਸ਼ੁਰੂ ਕਰ ਲਿਆ ਜਾਏ ਤੇ ਮਾਂ ਤੇ ਬੱਚੇ ਦੀ ਸਿਹਤ ਨੂੰ ਇੰਨਾ ਖਤਰਾ ਨਹੀਂ ਹੁੰਦਾ। ਇਸ ਲਈ ਹਮਲ ਦੇ ਬਕਾਇਦਾ ਚੈੱਕਅਪ ਜ਼ਰੂਰੀ ਨੇ, ਕਿਉਂਕਿ ਤੁਹਾਡਾ ਡਾਕਟਰ ਇਸ ਦੌਰਾਨ ਖੂਨ ਦੇ ਵਿੱਚ ਸ਼ੂਗਰ ਦੀ ਮਿਕਦਾਰ ਚੈੱਕ ਕਰਦਾ ਹੈ। ਅਗਰ ਖੂਨ ਵਿੱਚ ਸ਼ੂਗਰ ਦੀ ਮਿਕਦਾਰ ਜ਼ਿਆਦਾ ਹੋਏ ਤੇ ਇਹ ਖੁਰਾਕ ਤੇ ਪਰਹੇਜ਼ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ। ਮਿੱਠੀਆਂ ਚੀਜ਼ਾਂ ਜਿਵੇਂ ਕਿ ਕੇਕ, ਬਿਸਕਿਟ ਤੇ ਮਿੱਠੇ ਮਸ਼ਰੂਬਾਤ ਤੋਂ ਪਰਹੇਜ਼ ਕਰੋ। ਪਰਹੇਜ਼ ਨਾਲ ਬਿਮਾਰੀ ਨੂੰ ਕਾਫੀ ਹੱਦ ਤੱਕ ਕਾਬੂ ਕੀਤਾ ਜਾ ਸਕਦਾ ਹੈ, ਲੇਕਿਨ ਕਦੀ ਕਦੀ ਗੋਲੀ ਜਾਂ ਇਨਸੁਲਿਨ ਦੇ ਟੀਕਿਆਂ ਦੀ ਵੀ ਲੋੜ ਪੈ ਜਾਂਦੀ ਹੈ, ਜਿਹੜੀ ਤੁਹਾਡਾ ਡਾਕਟਰ ਤੁਹਾਡੇ ਵਾਸਤੇ ਤਜਵੀਜ਼ ਕਰਦਾ ਹੈ। ਕੁਛ ਸੂਰਤਾਂ ਵਿੱਚ ਹਮਲ ਦੀ ਜ਼ਿਆਬਿਤਸ ਦਾ ਖਤਰਾ ਵੱਧ ਜਾਂਦਾ ਹੈ, ਜਿੰਜ ਕਿ ਮੋਟਾਪਾ, ਜੇ ਪਿਛਲੇ ਹਮਲ ਵਿੱਚ ਵੀ ਜ਼ਿਆਬਿਤਸ ਹੋਈ ਹੋਵੇ ਜਾਂ ਹਮਲ ਤੋਂ ਇਲਾਵਾ ਜ਼ਿਆਬਿਤਸ ਹੋਵੇ। ਅਗਰ ਇਹਨਾਂ ਵਿੱਚ ਤੁਹਾਡੇ 'ਚ ਕੋਈ ਇੱਕ ਵੀ ਚੀਜ਼ ਹੈ ਤੇ ਆਪਣੇ ਸ਼ੂਗਰ ਲੈਵਲ ਦਾ ਖਿਆਲ ਰੱਖੋ। ਅਗਰ ਤੁਹਾਨੂੰ ਜ਼ਿਆਬਿਤਸ ਹੈ ਤੇ ਕੋਸ਼ਿਸ਼ ਕਰੋ ਹਮਲ ਕਰਨ ਤੋਂ ਪਹਿਲਾਂ ਤੁਹਾਡੀ ਸ਼ੂਗਰ ਕੰਟਰੋਲ ਹੋਵੇ।